ਮਿੱਤਰੋ, ਇੱਕ ਡਰਾਈਵਰ ਦੀ ਉਸ ਵੇਲੇ ਕਿਸਮਤ ਚਮਕ ਗਈ ਜਦੋਂ ਉਸ ਦੀ 10 ਕਰੋੜ ਦੀ ਲੋਟਰੀ ਲੱਗੀ। ਜੀ ਹਾਂ ਦੋਸਤੋ, ਗੱਲ ਕਰਦੇ ਹਾਂ ਹਰਿਆਣੇ ਦੇ ਸਿਰਸੇ ਜ਼ਿਲ੍ਹੇ ਦੇ ਰਤੀਆ ਦੇ ਵਿੱਚ ਪੈਂਦੇ ਪਿੰਡ ਮਹਿਮੂਦਪੁਰ ਦੇ ਪ੍ਰਿਥਵੀ ਸਿੰਘ। ਜੀ ਹਾਂ ਦੋਸਤੋ, ਉਹਨਾਂ ਦੀ 10 ਕਰੋੜ ਦੀ ਲੋਟਰੀ ਲੱਗੀ ਆ ਪੰਜਾਬ ਸਟੇਟ ਲੋਟਰੀ ਦੇ ਵਿੱਚ। ਜੀ ਹਾਂ ਦੋਸਤੋ, ਦੱਸਿਆ ਇਹ ਜਾ ਰਿਹਾ ਕਿ ਉਹਨੇ ਡੱਬਵਾਲੀ ਤੋਂ ਇਹ ਲੋਟਰੀ ਦੀ ਟਿਕਟ ਖਰੀਦੀ ਸੀ, ਪੰਜਾਬ ਸਟੇਟ ਦੀ ਜਿਹੜੀ ਲੋਟਰੀ ਹੁੰਦੀ ਆ ਲੋਹੜੀ ਤੇ ਬੰਪਰ ਆਫਰ ਵਾਲੀ, ਅਤੇ ਪਹਿਲਾ ਹੀ ਇਨਾਮ ਲੱਗਿਆ ਹੈ ਉਹਨਾਂ ਦਾ 10 ਕਰੋੜ ਦਾ। ਜੀ ਹਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਪ੍ਰਿਥਵੀ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ 10 ਕਰੋੜ ਰੁਪਏ ਜਿੱਤੇ ਦੀ। ਅਤੇ ਜਦੋਂ ਉਹਨਾਂ ਦੇ ਪੁੱਤ ਨੂੰ ਪੁੱਛਿਆ ਗਿਆ, 6 ਸਾਲ ਦਾ ਪੁੱਤ ਆ ਉਹਨਾਂ ਦਾ ਦਕਸ਼, ਵੀ ਤੁਸੀਂ ਪੈਸੇ ਦਾ ਕੀ ਕਰੋਗੇ, ਤਾਂ ਉਹਨਾਂ ਨੇ ਕਿਹਾ ਵੀ ਆਪਾਂ ਥਾਰ ਗੱਡੀ ਲਵਾਂਗੇ।
थार लोगे?
जोर से बोल।
जोर से, जोर। कौन सी गाड़ी लोगे? थार।
ਲਓ ਵੀ ਮਿੱਤਰੋ, ਦਕਸ਼ ਨੇ ਤਾਂ ਲੈ ਲੈਣੀ ਆ ਥਾਰ ਲੋਟਰੀ ਦੇ ਪੈਸਿਆਂ 'ਚ। ਹੁਣ ਤੁਸੀਂ ਵੀ ਵਧਾਈਆਂ ਦੇ ਦਿਓ ਕਮੈਂਟਾਂ ਦੇ ਵਿੱਚ ਲੋਟਰੀ ਜਿੱਤੇ ਦੀ ਅਤੇ ਐਡਵਾਂਸ ਦੇ ਵਿੱਚ ਥਾਰ ਦੀ। ਧੰਨਵਾਦ।